ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਦੋ ਦਿਨ ਤੋਂ ਮੈਂ ਤੁਹਾਨੂੰ ਮਿਲੀ ਨਹੀਂ, ਅੱਜ ਚੌਥਾ ਦਿਨ ਹੋ ਗਿਆ। ਸੋ ਚੌਥੇ ਦਿਨ ਆਪਾਂ ਮਿਲ ਰਹੇ ਹਾਂ ਰਾਤ ਨੂੰ ਨੌ ਵਜੇ। ਕੰਮ ਤੋਂ ਬਿਲਕੁਲ ਵੀ ਵਿਹਲ ਨਹੀਂ ਮਿਲ ਰਹੀ, ਕੰਮ ਬਹੁਤ ਓਵਰਲੋਡ ਹੋਇਆ ਹੋਇਆ ਸ਼ਾਪ ਦਾ, ਇਸ ਕਰਕੇ ਵਲੌਗ ਹੀ ਨਹੀਂ ਬਣਦਾ, ਲੇਟ ਹੋ ਜਾਂਦੀ ਹਾਂ ਬਹੁਤ ਜ਼ਿਆਦਾ ਤੇ ਫਿਰ ਮੈਂ ਥੱਕ ਜਾਂਦੀ ਹਾਂ, ਫਿਰ ਮੈਥੋਂ ਬਣ ਹੀ ਨਹੀਂ ਪਾਉਂਦਾ ਹੈਗਾ। ਸੋ ਅੱਜ ਮੈਂ ਸੋਚਿਆ ਕਿ ਥੋੜ੍ਹਾ ਜਿਹਾ ਤਾਂ ਰੂਬਰੂ ਹੋ ਲਈਏ, ਬਹੁਤ ਜ਼ਿਆਦਾ ਤਾਂ ਅੱਜ ਵੀ ਨਹੀਂ ਬਣਾ ਪਾਉਂਗੀ ਮੈਨੂੰ ਲੱਗਦਾ ਮੈਂ, ਤੇ ਕਿਉਂਕਿ ਟਾਈਮ ਬਹੁਤ ਲੱਗ ਜਾਂਦਾ ਜੀ ਉੱਥੇ, ਕਾਫੀ ਲੇਟ ਹੋ ਜਾਂਦੇ ਹਾਂ। ਤੇ ਅੱਜ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਗੱਲਬਾਤ ਕਰ ਲੈਂਦੇ ਹਾਂ ਭੈਣਾਂ ਨਾਲ। ਗੱਲਬਾਤ ਇਹ ਸੀਗੀ ਕਿ ਜਿਹੜੀ ਬਿਮਾਰੀ ਹੈਗੀ ਹੈ ਐਸਿਡ ਦੀ, ਬਹੁਤ ਜ਼ਿਆਦਾ ਲੋਕਾਂ ਨੂੰ ਹੈ, ਬਹੁਤ ਘੱਟ ਹੈ ਜਿਹੜੇ ਇਹ ਤੋਂ ਬਚੇ ਹੋਏ ਨੇ, ਹੈ ਨਾ। ਮੈਨੂੰ ਲੱਗਦਾ ਸਾਰੇ ਐਂਟਾਸਿਡ ਵਗੈਰਾ ਲੈਂਦੇ ਰਹਿੰਦੇ ਨੇ, ਹੈ। ਤੇ ਇਹ ਜਿਹੜੀਆਂ ਗੋਲੀਆਂ ਹੁੰਦੀਆਂ ਨੇ, ਇਨ ਦਾ ਲੌਂਗ ਰਨ ਇਹ ਤੁਹਾਨੂੰ ਬੈਡ ਇਫੈਕਟ ਹੀ ਕਰਦੀਆਂ ਨੇ ਤੁਹਾਡੀ ਬਾਡੀ 'ਤੇ। ਸੋ ਇਹਨਾਂ ਨੂੰ ਅਵੋਇਡ ਕਰਨਾ ਚਾਹੀਦਾ, ਪਰ ਅਵੋਇਡ ਕਰੀਏ ਕਿਵੇਂ? ਜਿਨ੍ਹਾਂ ਨੂੰ ਇਹ ਲੱਗ ਜਾਂਦੀਆਂ ਨੇ ਉਹਨਾਂ ਤੋਂ ਛੁਟਕਾਰਾ ਨਹੀਂ ਮਿਲਦਾ ਹੈਗਾ। ਬਸ ਇਹੀ ਆ ਕਿ ਆਪਾਂ ਆਪਦੀਆਂ ਖਾਣ ਪੀਣ ਦੀਆਂ ਜਿਹੜੀਆਂ ਹੈਬਿਟਸ ਨੇ ਉਹਨਾਂ ਨੂੰ ਚੇਂਜ ਕਰੀਏ। ਖਾਣ ਪੀਣ ਦੀਆਂ ਆਪਣੀਆਂ ਹੈਬਿਟਸ ਬਹੁਤ ਅੱਜ ਕੱਲ੍ਹ ਖਰਾਬ ਹੀ ਚੱਲਦੀਆਂ ਨੇ, ਸਭ ਦੀਆਂ ਹੀ ਖਰਾਬ ਚੱਲਦੀਆਂ ਨੇ। ਸੋ ਅਸੀਂ ਥੋੜ੍ਹਾ ਜਿਹਾ ਕੰਟਰੋਲ ਘੱਟ ਰੱਖ ਰਹੇ ਹਾਂ। ਪਹਿਲੀ ਗੱਲ ਤਾਂ ਇਹ ਕਿ ਕੰਟਰੋਲ ਕਰੀਏ, ਕੰਟਰੋਲ ਬਹੁਤ ਘੱਟ ਰੱਖ ਰਹੇ ਹਾਂ। ਉਸ ਤੋਂ ਬਾਅਦ ਵੀ ਅਗਰ ਪ੍ਰੋਬਲਮ ਰਹਿੰਦੀ ਹੈਗੀ ਹੈ ਤਾਂ ਅੱਜ ਇੱਕ ਛੋਟਾ ਜਿਹਾ ਨਾ ਨੁਸਖਾ ਤੁਹਾਨੂੰ ਦੱਸਦੀ। ਐਕਚੁਅਲੀ ਇਹ ਮੈਨੂੰ ਵੀ ਨਹੀਂ ਪਤਾ ਸੀਗਾ, ਮੈਨੂੰ ਆਪਦੀ ਭਤੀਜੀ ਤੋਂ ਪਤਾ ਲੱਗਿਆ। ਕਈ ਵਾਰੀ ਨਾ ਆਪਾਂ ਛੋਟਿਆਂ ਤੋਂ ਬਹੁਤ ਕੁਝ ਸਿੱਖਦੇ ਹਾਂ। ਕੋਈ ਵੀ ਇਨਸਾਨ ਇਸ ਤਰ੍ਹਾਂ ਦਾ ਨਹੀਂ ਹੁੰਦਾ ਜਿਹਨੂੰ ਸਭ ਕੁਝ ਆਉਂਦਾ ਹੋਵੇ, ਸਭ ਕੁਝ ਪਤਾ ਹੋਵੇ, ਪਰਫੈਕਟ ਹੋਵੇ ਨਾ, ਇਸ ਤਰ੍ਹਾਂ ਦਾ ਨਹੀਂ ਹੁੰਦਾ। ਕਈ ਵਾਰੀ ਕੁਝ ਕੁ ਗੱਲਾਂ ਨੇ ਜਿਹੜੀਆਂ ਆਪਾਂ ਬਹੁਤ ਛੋਟਿਆਂ ਤੋਂ ਵੀ ਸਿੱਖ ਜਾਂਦੇ ਹਾਂ। ਸੋ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਸਿੱਖਦਾ ਹੀ ਰਹਿੰਦਾ ਇਨਸਾਨ ਜਨਮ ਤੋਂ ਲੈ ਕੇ ਮਰਨ ਤੱਕ। ਕਦੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਨੂੰ ਤਾਂ ਸਭ ਕੁਝ ਹੀ ਪਤਾ, ਸਾਨੂੰ ਤਾਂ ਹੋਰ ਲੋੜ ਨਹੀਂ ਹੈਗੀ। ਸੋ ਦੁਨੀਆ 'ਚ ਵਿਚਰਦੇ ਹਾਂ ਤਾਂ ਸਿੱਖਦੇ ਰਹਿੰਦੇ ਹਾਂ, ਬਹੁਤ ਸਾਰੀਆਂ ਨਵੀਆਂ ਚੀਜ਼ਾਂ ਨਿੱਤ ਦਿਨ ਸਿੱਖਦੇ ਹਾਂ। ਇਸ ਵਾਰ ਨਾ ਜਦੋਂ ਮੈਂ ਬਠਿੰਡੇ ਗਈ ਤਾਂ ਮੈਨੂੰ ਪਤਾ ਲੱਗਿਆ ਕਿ ਉਹ ਨਾ ਚਾਹ ਦੇ ਵਿੱਚ ਪਾਣੀ ਪਾਉਂਦੀ ਹੈ, ਵੀ ਪਾਣੀ ਪਾਏ ਬਿਨਾਂ ਉਹ ਪੀਂਦੀ ਨਹੀਂ ਹੈਗੀ ਚਾਹ। ਵੀ ਜਿਵੇਂ ਕੱਪ ਚਾਹ ਦਾ ਹੈਗਾ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪਾਣੀ, ਬਹੁਤ ਜ਼ਿਆਦਾ ਨਹੀਂ, ਐ ਨਹੀਂ ਹੈ ਕਿ ਅੱਧਾ ਅੱਧੀ ਚਾਹ ਤੇ ਅੱਧਾ ਪਾਣੀ ਪਾ ਲੇ, ਮਤਲਬ ਐਂ ਲਾ ਲਓ ਵੀ ਤਿੰਨ ਚਾਰ ਚਮਚ, ਤਿੰਨ ਕੁ ਚਮਚ ਆ ਜਿਹੜੇ ਉਹ ਇੱਕ ਕੱਪ ਦੇ ਵਿੱਚ ਪਾਣੀ ਦੇ ਪਾ ਲੈਂਦੀ ਹੈ ਤੇ ਫਿਰ ਪੀਂਦੀ ਆ। ਮੈਂ ਆਖਿਆ ਵੀ ਇਹ ਕਹਿੰਦੀ ਮੈਨੂੰ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਇਹ ਚਾਹ, ਹਨਾ।
ਠੰਡਾ ਪਾਣੀ।
ਤੇ ਪਾਣੀ ਪਾਉਂਦੀ ਹੈਗੀ ਆ ਠੰਡਾ, ਇੱਧਰ ਬੈਠੀ ਆ ਨਾਲ ਹੀ ਉਹ ਤੇ ਆਈ ਹੋਈ ਹੈ ਮੇਰੇ ਕੋਲ, ਤੇ ਬਿਲਕੁਲ ਠੰਡਾ ਪਾਣੀ ਪਾਉਂਦੀ ਫਰਿੱਜ ਦਾ,
ਹਾਂ, ਮਤਲਬ ਵਾਟਰ ਕੂਲਰ ਵਾਲਾ ਜਿਹੜਾ ਪੀਂਦੇ ਆ ਘਰੇ।
ਮਤਲਬ ਠੰਡਾ ਪਾਣੀ ਜਿਵੇਂ ਆਪਾਂ ਨਾਰਮਲ ਪੀਂਦੇ ਆ ਗਰਮੀਆਂ ਦੇ ਵਿੱਚ ਠੰਡਾ, ਉਨਾ ਕੁ ਠੰਡਾ ਤਾਂ ਪਾ ਲੈਂਦੀ ਹੈ। ਤੇ ਨਾਲੇ ਤਾਂ ਕਹਿੰਦੀ ਮੇਰੀ ਚਾਹ ਠੰਡੀ ਹੋ ਜਾਂਦੀ ਹੈ ਤੇ ਨਾਲੇ ਮੈਨੂੰ ਸਵਾਦ ਬਹੁਤ ਲੱਗਦੀ ਹੈ, ਪਤਲੀ ਹੋ ਜਾਂਦੀ ਹੈ। ਤੇ ਮੈਂ ਬੀਬੀ ਨੂੰ ਦੱਸਣ ਲੱਗ ਗਈ ਵੀ ਪਲਕ ਐਂ ਕਰਦੀ ਹੈ ਵੀ ਪਾਣੀ ਪਾ ਲੈਂਦੀ ਹੈ ਵਿੱਚ ਚਾਹ ਦੇ, ਤੇ ਬੀਬੀ ਕਹਿੰਦੀ ਵੀ ਉਹ ਨਾ ਉਹਦੇ ਨਾਲ ਨਾ ਐਸਿਡ ਨਹੀਂ ਬਣਦਾ। ਤੇ ਹੁਣ ਉਹ ਬੀਬੀ ਨੇ ਵੀ ਸ਼ੁਰੂ ਕਰਤਾ, ਹਨਾ। ਤੇ ਮੈਨੂੰ ਵੀ ਕਹਿੰਦੀ ਤੂੰ ਪਾ ਲਾ ਪਾ ਲਾ, ਮੈਂ ਤਾਂ ਨਹੀਂ ਹਜੇ ਤੱਕ ਪਾਇਆ ਹੈਗਾ ਕਿਉਂਕਿ ਆਪਾਂ ਨੂੰ ਟੱਚਵੁੱਡ ਐਸਿਡ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਬਾਕੀ ਨਾ ਕਈ ਵਾਰੀ ਪਤਾ ਕੀ ਹੁੰਦਾ ਜੀ, ਇਹ ਕਈ ਕੰਟਰੋਲ ਵੀ ਬਹੁਤ ਕਰਦੇ ਨੇ ਤੇ ਫਿਰ ਵੀ ਹੋ ਜਾਂਦਾ। ਜਿਵੇਂ ਹੁਣ ਮੈਂ ਵੀ ਕੋਈ ਐ ਨਹੀਂ ਕਿ ਬਹੁਤ ਜ਼ਿਆਦਾ ਕੰਟਰੋਲ ਕਰਦੀ ਹਾਂ, ਤੇ ਪਰ ਵੈਸੇ ਹੀ ਨਹੀਂ ਹੈਗਾ, ਮਤਲਬ ਕਿ ਮੇਰੇ ਨਹੀਂ ਬਣਦਾ ਹੈਗਾ। ਕੀ ਕਹਿਣਾ, ਕਦੇ ਕੋਈ ਜ਼ਿਆਦਾ ਹੀ ਮਿੱਠਾ ਮੁੱਠਾ ਖਾ ਕੇ ਸੇਵੀਆਂ ਸੂਵੀਆਂ ਨਾ ਬਣ ਜੇ, ਅਦਰਵਾਈਜ਼ ਇੰਨਾ ਨਹੀਂ ਹੈਗਾ ਆਪਾਂ ਨੂੰ ਹੁਣ। ਤੇ ਉਹਦੇ ਨਾਲ ਫਿਰ ਬੀਬੀ ਨੇ ਦੱਸਿਆ, ਬੀਬੀ ਕਹਿੰਦੀ ਇਹ ਤਾਂ ਬਹੁਤ ਚੰਗਾ ਹੈਗਾ ਵੀ ਪਾ ਚਾਹ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਓ ਕਿ ਉਹਦੇ ਨਾਲ ਨਾ ਤੇਜ਼ਾਬ ਨਹੀਂ ਬਣਦਾ। ਤੇਜ਼ਾਬ ਅੱਜ ਕੱਲ੍ਹ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰੋਬਲਮ ਹੈਗੀ ਹੈ। ਤੇ ਫਿਰ ਮੈਂ ਸੋਚਿਆ ਕਿਉਂ ਨਾ ਆਪਾਂ ਭੈਣਾਂ ਨਾਲ ਇਹ ਗੱਲ ਸ਼ੇਅਰ ਕਰ ਦਈਏ। ਹੋ ਸਕਦਾ ਭੈਣਾਂ ਨੂੰ ਸਾਰੀਆਂ ਨੂੰ ਪਤਾ ਹੀ ਹੋਵੇ, ਜੇ ਤੁਹਾਨੂੰ ਪਤਾ ਤਾਂ ਮੈਨੂੰ ਜ਼ਰੂਰ ਦੱਸਿਓ ਜੇ ਕੋਈ ਇਸ ਤਰ੍ਹਾਂ ਕਰ ਰਹੀ ਹੈ, ਮੈਨੂੰ ਤਾਂ ਨਹੀਂ ਪਤਾ ਸੀਗਾ। ਸੋ ਚਾਹ ਦੇ ਵਿੱਚ ਜੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਈਏ, ਉਹਦੇ ਨਾਲ ਤਰਾ ਤੇਜ਼ਾਬ ਵਰਗੀ ਬਹੁਤ ਭੈੜੀ ਬਿਮਾਰੀ ਹੈ ਜਿਹੜੀ, ਉਹਦੇ ਤੋਂ ਆਪਾਂ ਬਚ ਸਕਦੇ ਹਾਂ। ਤੇਜ਼ਾਬ ਤਾਂ ਮੈਨੂੰ ਲੱਗਦਾ ਸਭ ਤੋਂ ਔਖਾ ਕਰਦਾ ਹੈ, ਖਾਣ ਨੂੰ ਬੰਦੇ ਦਾ ਦਿਲ ਨਹੀਂ ਕਰਦਾ, ਭੁੱਖ ਨਹੀਂ ਲੱਗਦੀ, ਜੇ ਭੁੱਖ ਲੱਗਦੀ ਵੀ ਹੈ ਤਾਂ ਫਿਰ ਅਗਲਾ ਖਾ ਲੈਂਦਾ ਤਾਂ ਉਸ ਤੋਂ ਬਾਅਦ ਉਨਾ ਹੀ ਜ਼ਿਆਦਾ ਤੰਗ ਹੋਈ ਜਾਂਦਾ। ਮੈਨੂੰ ਲੱਗਦਾ ਪਾਣੀ ਵੀ ਨਾਲ ਵੀ ਤੇਜ਼ਾਬ ਬਣੀ ਜਾਂਦਾ ਜਿਨ੍ਹਾਂ ਦੇ ਬਣਨ ਲੱਗ ਜਾਂਦਾ। ਸੋ ਇੰਨੀ ਕੁ ਛੋਟਾ ਜਿਹਾ ਜਾਦੂ ਜਿਹਾ ਨੁਸਖਾ ਹੈਗਾ, ਤੁਸੀਂ ਜ਼ਰੂਰ ਫੋਲੋ ਕਰਕੇ ਦੇਖਿਓ, ਫਿਰ ਉਹਦਾ ਰਿਜ਼ਲਟ ਦੱਸਿਓ ਮੈਨੂੰ। ਜਿਨ੍ਹਾਂ ਦੇ ਬਹੁਤ ਜ਼ਿਆਦਾ ਐਸਿਡ ਬਣਦਾ ਤੇ ਉਹ ਇਸ ਤਰ੍ਹਾਂ ਹੀ ਕਰਨ ਕਿ ਚਾਹ ਹੈ ਜਿਹੜੀ ਇਕੱਲੀ ਨਾ ਪੀਣ, ਤੇ ਫਿਰ ਮੈਨੂੰ ਦੱਸਿਓ ਕਿ ਉਹਦੇ ਨਾਲ ਤੁਹਾਨੂੰ ਫਰਕ ਪਿਆ ਕਿ ਨਹੀਂ ਪਿਆ। ਨਾਲੇ ਮੈਨੂੰ ਪਤਾ ਲੱਗ ਜੂਗਾ ਕਿ ਵਾਕਈ ਪੈਂਦਾ ਹੈਗਾ। ਪੈਂਦਾ ਹੀ ਹੋਣਾ, ਜੇ ਬੀਬੀ ਨੂੰ ਪਤਾ ਹੈਗਾ ਵੀ ਪੈਂਦਾ ਹੈ ਤਾਂ ਫਿਰ ਪੈਂਦਾ ਹੀ ਹੋਊਗਾ। ਬੀਬੀ ਵੀ ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਪੀਣ ਲੱਗ ਗਈ ਵਿੱਚ। ਤੇ ਹੌਲੀ ਹੌਲੀ ਕਰਕੇ ਆਪਾਂ ਜਿਹੜੀਆਂ ਟੈਬਲੇਟਸ ਤੋਂ, ਦਵਾਈਆਂ ਤੋਂ ਛੁਟਕਾਰਾ ਪਾ ਸਕਦੇ ਹਾਂ ਜੇ ਆਪਾਂ ਕੋਸ਼ਿਸ਼ ਕਰੀਏ, ਹੈ ਨਾ। ਕਈ ਵਾਰੀ ਆਪਾਂ ਐਂ ਛੱਡ ਦਿੰਦੇ ਹਾਂ, ਵੇਸਲੇ ਹੋ ਜਾਂਦੇ ਹਾਂ ਵੀ ਚਲੋ ਠੀਕ ਹੈ, ਰੋਜ਼ ਇੱਕ ਟੈਬਲੇਟ ਲੈ ਲੈਂਦੇ ਹਾਂ ਤੇ ਉਹਦੇ ਨਾਲ ਚੱਲੀ ਜਾਂਦਾ ਕੰਮ, ਹੈ ਨਾ। ਤੋ ਜਿਹੜੀਆਂ ਇਹਦੇ ਸਾਈਡ ਇਫੈਕਟ ਹੁੰਦੇ ਨੇ ਉਹ ਤਾਂ ਆਪਾਂ ਨੂੰ ਫਿਰ ਬਾਅਦ 'ਚ ਹੀ ਪਤਾ ਲੱਗਦੇ ਨੇ, ਹੈ ਨਾ। ਸਾਈਡ ਇਫੈਕਟ ਤਾਂ ਹਰ ਮੈਡੀਸਨ ਦੇ ਹੁੰਦੇ ਨੇ। ਸੋ ਸਾਰੀਆਂ ਭੈਣਾਂ ਜ਼ਰੂਰ ਇਹਨੂੰ ਫੋਲੋ ਕਰਿਓ ਜਿਨ੍ਹਾਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਹੈ। ਜਿਨ੍ਹਾਂ ਨੂੰ ਨਹੀਂ ਹੈਗੀ ਉਹ ਵੀ ਕਰ ਲਿਓ ਕਿ ਹੋ ਨਾ ਜਾਵੇ ਫਿਰ, ਤੇ ਫਿਰ ਮੈਨੂੰ ਰਿਜ਼ਲਟ ਹੈ ਜਿਹੜਾ ਉਹ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਜੀ। ਬਸ ਮੈਂ ਇੰਨਾ ਕੁ ਵਲੋਗ ਬਣਾਉਣਾ ਸੀ ਅੱਜ, ਬਹੁਤ ਜ਼ਿਆਦਾ ਨਹੀਂ ਬਣਾਉਂਦੀ ਹੈਗੀ, ਥੋੜ੍ਹਾ ਜਿਹਾ ਤੁਹਾਡੇ ਰੂਬਰੂ ਹੋਣਾ ਸੀ। ਸੋ ਆਪਾਂ ਤੁਹਾਡੇ ਨਾਲ ਇੱਕ ਕੰਮ ਦੀ ਛੋਟੀ ਜਿਹੀ ਗੱਲ ਹੈ ਜਿਹੜੀ ਉਹ ਸ਼ੇਅਰ ਕਰਤੀ ਹੈ। ਤੇ ਤੁਸੀਂ ਮੈਨੂੰ ਦੱਸਿਓ ਜਿਨ੍ਹਾਂ ਭੈਣਾਂ ਨੂੰ ਇਹਦੇ ਬਾਰੇ ਪਤਾ ਹੈਗਾ, ਨਹੀਂ ਪਤਾ ਤਾਂ ਕਰ ਲਿਓ ਫੋਲੋ ਫਿਰ, ਠੀਕ ਹੈ ਜੀ। ਚਲੋ ਫਿਰ ਮਿਲਦੇ ਆ ਕੱਲ੍ਹ ਨੂੰ। ਮੈਂ ਉਹ ਜਿਹੜੀ ਉਹ ਗੁੜੀਆ ਸੀਗੀ ਜਿਹਨੇ ਕਿਹਾ ਸੀ ਮੇਰੇ ਫੇਸ 'ਤੇ ਦਾਣੇ ਦਾਣੇ ਹੋ ਜਾਂਦੇ ਨੇ, ਮੈਥੋਂ ਹਜੇ ਵਲੋਗ ਨਹੀਂ ਬਣਿਆ ਹੈਗਾ, ਕੋਸ਼ਿਸ਼ ਕਰੂੰਗੀ ਕੱਲ੍ਹ ਨੂੰ ਬਣਾਵਾਂ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ, ਸਤਿ ਸ਼੍ਰੀ ਅਕਾਲ।